ਲਓ ਬਈ ਮਿੱਤਰੋ, ਪਸ਼ੂਆਂ ਨੂੰ ਪਾਣੀ ਪੂਣੀ ਪਿਆ ਦਈਏ ਬਈ। ਚੈਂਪਰ ਉੱਡਿਆ, ਲਾਈਟ ਹੈ ਨੀ ਗੀ। ਤੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਪਸ਼ੂਆਂ ਨੂੰ ਪਾਣੀ ਪੂਣੀ ਪਿਆਈ ਜਾਂਦੇ ਸੀ ਬਾਈ, ਟੂਟੀ ਆਈ ਸੀ, ਠੀਕ ਹੈ। ਤੇ ਲਓ ਬਾਈ, ਪਾਣੀ ਦਾ ਮੇਨ ਕੰਮ ਪਸ਼ੂਆਂ ਨੂੰ ਪਿਆ ਕੇ, ਤੇ ਲਾਈਟ ਤਾਂ ਬਾਈ ਆਊਗੀ ਲੇਟ ਬਾਈ, ਮੌਸਮ ਬਹੁਤ ਖਰਾਬ ਆ, ਧੁੰਦ ਬਹੁਤ ਜ਼ਿਆਦਾ ਆ। ਲਓ ਬਾਈ, ਕਾਂ ਆਪਣਾ ਮਕਾਨ ਵੀ ਨਹੀਂ ਦੀਂਦਾ ਚੱਜ ਨਾਲ, ਧੁੰਦ ਵੈਸੇ ਡਿੱਗਣ ਲੱਗ ਪਈ ਆ ਹੁਣ। ਤੇ ਲਓ ਬਾਈ ਮਿੱਤਰੋ, ਪਸ਼ੂਆਂ ਦਾ ਕੰਮ ਦਿੱਤਾ ਨਿਬੇੜ, ਪਸ਼ੂ ਪਿਆਤੇ ਆ। ਲਓ ਬਾਈ, ਇਹ ਖੜੀ ਝੋਟੀ ਇੱਧਰ। ਤੇ ਬਾਈ ਜੀ, ਭਰਾ ਆਪਣੇ ਸਪੋਰਟ ਕਰਿਆ ਕਰੋ, ਠੀਕ ਆ? ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਤੇ ਬਾਈ ਜੀ, ਮੇਨ ਕਬੂਤਰਾਂ ਨੂੰ ਬਾਈ ਪਾਣੀ ਫਿਰ ਹੁਣ ਆਪਾਂ ਥੋੜ੍ਹਾ ਜਿਹਾ ਇਹ ਤੋਂ ਪਹਿਲਾਂ ਹੀ ਬਦਲ ਕੇ ਹਟੇ ਹਾਂ। ਰਾਤ ਨੂੰ ਬਾਹਰ ਕੱਢਿਆ ਹੁੰਦਾ ਤੇ ਫਿਰ ਪਾਣੀ ਹੈ ਨਹੀਂ ਸੀ, ਫਿਰ ਤੱਤਾ ਪਾਣੀ ਸਾਫ਼ ਉੱਥੋਂ ਡਰੰਮ ਚੋਂ ਲੈ ਕੇ ਤੱਤਾ ਵਿੱਚ ਲਾ ਕੇ ਫੇਰ ਪਾਇਆ। ਲਓ ਬਾਈ ਮਿੱਤਰੋ, ਬਾਹਰ ਦਾ ਮਾਹੌਲ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਧੁੰਦ ਬਾਈ ਲੋਹੜਿਆਂ ਦੀ ਸੀ ਬਹੁਤ ਜ਼ਿਆਦਾ ਹੀ। ਤੇ ਲਓ ਬਾਈ, ਠੀਕ ਹੈ ਜੀ। ਤੇ ਵੀਰ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਲਾਜ਼ਮੀ ਕਰਿਆ ਕਰੋ। ਜਿਹੜਾ ਮੇਰਾ ਭਰਾ vlog ਵੇਂਹਦਾ, ਠੀਕ ਹੈ, ਤੇ ਉਹ ਲਾਈਕ ਵੀ ਲਾਜ਼ਮੀ ਕਰਿਆ ਕਰੇ, ਸ਼ੇਅਰ ਵੀ ਲਾਜ਼ਮੀ ਕਰਿਆ ਕਰੇ, ਭਰਾ ਆਪਣੇ ਸਪੋਰਟ ਕਰਿਆ ਕਰੋ ਵੀਰ ਬਣ ਕੇ। ਹੌਲੀ ਹੌਲੀ ਆਪਾਂ ਬਣਾਉਣ ਲੱਗ ਪਾਂਗੇ ਬਾਹਰ ਅੰਦਰ ਦਾ vlog ਵੀ। ਲਓ ਬਈ, ਮਾੜਾ ਮਾੜਾ ਸੂਰਜ ਨਿਕਲਦਾ ਬਈ। ਪਸ਼ੂਆਂ ਥੱਲੇ ਤਾਂ ਨਰਕ ਹੀ ਹੁੰਦਾ ਹੁਣ ਬਈ, ਕਾਰਨ ਇਹ ਆ ਕਿਉਂਕਿ ਘਾਹ ਪੈਂਦਾ, ਸਰ੍ਹੋਂ ਪੈਂਦੀ ਆ ਤੇ ਪਿਸ਼ਾਬ ਹੀ ਕਰੀ ਜਾਂਦੀਆਂ। ਲਓ ਬਈ, ਸੂਰਜ ਦੇਵਤਾ ਨਿਕਲਦਾ ਮਾੜਾ ਮਾੜਾ, ਚਲੋ ਇੰਨੇ ਨਾਲ ਨਿੱਘ ਜਿਹਾ ਹੋ ਜਾਊਗਾ। ਲਓ ਬਈ ਮਿੱਤਰੋ, ਅੱਜ ਬੱਚੇ ਬੁੱਚੇ ਬਾਹਰ ਨਹੀਂ ਕੱਢਦੇ ਗੇ। ਅੱਗੇ ਕੱਲ੍ਹ ਤਾਂ ਮਾੜੀ ਜਿਹੀ ਧੁੱਪ ਆ ਗਈ ਸੀ, ਕੱਲ੍ਹ ਨਿੱਕੇ ਬੱਚੇ ਕੱਢਤੇ ਬਾਈ, ਤੇ ਦੋ ਬੱਚੇ ਤਿੰਨ ਵਿੱਚੋਂ ਉੱਡਣ ਵਾਲੇ ਆ ਬਾਈ, ਤੇ ਮੁੜ ਕੇ ਫੇਰ ਯਾਰ ਔਖਾ ਆ ਜਾਂਦਾ। ਤੇ ਵੀਰ ਬਣ ਕੇ ਯਾਰ ਸਪੋਰਟ ਕਰਿਆ ਕਰੋ ਭਰਾ ਬਣ ਕੇ। ਤੇ ਉਹ ਵੀ ਆਪਣੇ ਖੁੱਡੇ ਇਹੋ ਜਿਹੇ ਆ, ਇੱਕ ਹੋ ਰਿਹਾ, ਇੱਕ ਜਾਲ ਹੋ ਗਿਆ ਤੇ ਇੱਕ ਵੱਡਾ ਖੁੱਡਾ। ਹੁਣ ਬਾਈ ਕੱਟੀ ਨੂੰ ਵੇਖੀਏ, ਪੁੱਛ ਕੇ ਮਾਤਾ ਤੋਂ ਕੱਟੀ ਬਾਹਰ ਕੱਢ ਦਈਏ, ਫਿਰ ਮਿਲਦੇ ਆ। ਲਓ ਬਾਈ ਮਿੱਤਰੋ, ਪੱਠੇ ਬਾਈ ਵੱਢ ਲਏ, ਹੁਣ ਇਹਨਾਂ ਨੂੰ ਸਿੱਟੀਏ ਪੱਠੇ। ਪੱਠੇ ਬਾਈ ਇੱਧਰ ਫੁੱਟਣ ਲੱਗ ਪੈਣਗੇ, ਕੱਲ੍ਹ ਨੂੰ ਪਾਣੀ ਲਾ ਦਿਆਂਗੇ ਨਾਲੇ ਜਮੀ ਨੂੰ। ਤੇ ਬਾਈ ਆ ਰਹਿ ਗਏ ਆ ਪੱਠੇ। ਤੇ ਬਾਈ ਜਮੀ ਵਾਲੇ ਵੱਢ ਦੀ ਤਾਂ ਜਾੜੀ ਨਿਕਲ ਗਈ ਆ, ਰੂਟਾਵੀਟਰ ਰਾਤ ਨੂੰ ਮਾਰਿਆ ਕੰਜਰ ਦੇ ਨੇ, ਜਲੂਸ ਹੀ ਕੱਢਤਾ ਜੀ ਪਾਣੀ ਲਾਉਣ ਵੇਲੇ, ਪਤਾ ਨਹੀਂ ਕੀ ਬਣੂਗਾ। ਲਓ ਬਾਈ, ਪੱਠੇ ਸਿੱਟ ਦਈਏ ਬਾਈ, ਉਦੋਂ ਬਾਅਦ ਫਿਰ ਜਾਨਵਰਾਂ ਨੂੰ ਜਾਂ ਦਾਣਾ ਪਾਣੀ ਪਾਉਣ ਲੱਗੇ ਉਦੋਂ ਦਿਖਾਵਾਂਗੇ।
ਲੋ ਬਾਈ ਜੀ, ਆਪਣੇ ਇੱਥੇ ਆ ਫਿਊਜ਼ ਖਰਾਬ ਸੀਗਾ, ਇੱਥੋਂ ਆਹ ਤਾਰ ਪੱਟੀ ਸੀਗੀ ਤੇ ਬਾਈ ਹੁਣ ਆਪਾਂ ਲਾਈਟ ਲੂਟ ਕਰਤੀ ਆ ਲੋਟ। ਹੁਣ ਬਾਈ ਜੀ ਦਾਣਾ ਪਾਣੀ ਪਾ ਕੇ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾਉਣੇ ਆ, ਖੜੇ ਝਾਕੀ ਜਾਂਦੇ ਆ। ਤੇ ਲਓ ਲਓ ਬਾਈ, ਪਹਿਲਾਂ ਦਾਣੇ ਪਾ ਦਈਏ ਆਪਾਂ, ਦਾਣੇ ਪਾ ਕੇ ਮਿਲਦੇ ਆ ਤੁਹਾਨੂੰ ਬਾਈ। ਪਹਿਲਾਂ ਆਪਾਂ ਸਟਾਰਟ ਕਰਾਂਗੇ ਉਹ ਜਾਲ ਤੋਂ, ਜਾਲ ਤੋਂ ਇੱਧਰ ਨੂੰ ਪਾਉਂਦੇ ਪਾਉਂਦੇ ਤੁਰੇ ਆਉਂਦੇ ਹੁੰਦੇ ਆ। ਲੈ ਬਾਈ ਦਾਣੇ ਪਾ ਦਈਏ, ਫਿਰ ਉਹ ਤੋਂ ਬਾਅਦ ਤੁਹਾਨੂੰ ਅੱਜ ਏ ਟੂ ਜ਼ੈਡ ਸਾਰੇ kabootar ਦਿਖਾਵਾਂਗੇ। ਦਾਣੇ ਪਾ ਦਈਏ ਮੇਰਾ ਵੀਰ, ਬਾਲਟੀ ਆ ਉਹ ਪਈ ਦਾਣਿਆਂ ਵਾਲੀ, ਉਹਦੇ 'ਚ ਕਰਦੇ ਆ ਖੁਰਾਕ ਤਿਆਰ ਤੇ ਫੇਰ ਇਹਨਾਂ ਨੂੰ ਪਾਉਂਦੇ ਆ। ਠੀਕ ਹੈ, ਆਹ ਪਈ ਖੁਰਾਕ ਬਾਈ। ਬਈ ਮਿੱਤਰੋ, ਆਪਣੇ ਮਾਲ ਸਕੂਲੋਂ ਆ ਗਏ ਬਾਈ। ਆਪਾਂ ਤੋਂ ਨਾ ਇੱਕ ਵੀਡੀਓ ਨਹੀਂ ਬਣਾਈ ਗਈ, ਆਪਣੇ ਦੋ ਬੱਚੇ ਤੇ ਇੱਕ ਵੱਡਾ kabootar ਖੱਟੀਆਂ ਵਾਲਾ ਮਰ ਗਏ ਬਾਈ। ਦਾਣਾ ਪਾਣੀ ਪਾਇਆ ਪਿਆ, ਠੀਕ ਆ, ਦਾਣਾ ਪਾਣੀ ਪਾਤਾ ਬਾਈ ਇਹਨਾਂ ਨੂੰ, ਬੱਚੇ ਸਾਰੇ ਠੀਕ ਠਾਕ ਆ ਬਾਈ। ਇਹਨਾਂ ਦਾ ਪਿਓ ਮਰ ਗਿਆ ਆ ਬੱਚਿਆਂ ਦਾ, ਇਹਨਾਂ ਦਾ ਪਿਓ ਮਰਿਆ ਬਾਈ, ਚਾਣ ਚੱਕ ਹੀ ਮਰ ਗਿਆ ਉਹ, ਠੀਕ ਆ। ਤੇ ਵੀਡੀਓ ਬਾਈ ਬਣਾਈ ਨਹੀਂ ਗਈ ਉਦੋਂ, ਠੀਕ ਹੈ। ਆ ਬਾਜੀਆਂ ਵਾਲੇ ਦੇ ਆ ਗਏ ਬਾਈ, ਠੀਕ ਹੈ ਜੀ। ਆ ਡੱਬੀ ਕਬੂਤਰੀ ਦੇ ਆ ਗਏ, ਆ ਫਿਰਦੇ ਸਾਰੇ, ਠੀਕ ਆ। ਆ ਵੀ ਖੜੀ ਹੋ ਇੱਧਰ। ਲਓ ਬਈ ਮਿੱਤਰੋ, ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਤੁਹਾਨੂੰ kabootar ਵਿਖਾਊਂਗਾ ਬਾਈ, ਵਿੱਚੋਂ ਵਿੱਚੋਂ ਵਿਖਾ ਦਿੰਦਾ। ਬੱਚੇ ਆ ਫਿਰਦੇ ਆ, ਠੀਕ ਹੋ ਗਿਆ। ਆ ਤਾਂ ਚੜੇ ਬੈਠੇ ਆ, ਠੀਕ ਆ ਬਈ। ਇਹਨਾਂ ਨੂੰ ਹੁਣ ਧੁੱਪੇ ਧਾਪੇ ਕੱਢਿਆ ਕਰਾਂਗੇ ਏ ਟੂ ਜ਼ੈਡ ਸਾਰਿਆਂ ਨੂੰ, ਠੀਕ ਆ। ਲਓ ਬਈ ਮਿੱਤਰੋ, ਮਾਂ ਪਾਈ ਜਾਂਦੀ ਹੈ ਤੂੜੀ, ਉਹਨੂੰ ਮੈਂ ਕਿਹਾ ਸੀ ਮੈਂ ਪਾ ਦੂੰਗਾ, ਉਹਦੀ ਚੱਲ ਮੈਂ ਤੂੜੀ ਪਾ ਦਿੰਦੀ। ਮੈਂ ਕਬੂਤਰਾਂ ਨੂੰ ਦਾਣਾ ਪਾਣੀ ਪਾਈ ਜਾਂਦਾ ਸੀਗਾ। ਤੇ ਲਓ ਬਈ ਹੁਣ ਆਪਾਂ ਪਾ ਦਈਏ ਪੱਠੇ, ਪੱਠਿਆਂ ਦਾ ਕੰਮ ਨਿਮੇੜ ਦਈਏ ਬਈ, ਪੱਠੇ ਪਾ ਕੇ ਮਿਲਦੇ। ਲਓ ਬਈ ਮਿੱਤਰੋ, ਕੁੱਤੀ ਲਾਟੋ ਪੀਂਘ ਹੋਈ ਜਾਂਦੀ ਆ ਕਿਉਂਕਿ ਬਲੂੰਗੜਾ ਬਿੱਲੀ ਇੱਧਰ ਫਿਰਦੇ ਹੋਣੇ ਆ ਕਿਤੇ। ਲਓ ਬਾਈ ਮਿੱਤਰੋ, ਸਹੀ ਬਾਈ ਜੀ ਪੰਜਾਹ ਕੁ ਮਿੰਟਾਂ ਦੇ ਵਿੱਚ, ਠੀਕ ਆ, ਪਸ਼ੂਆਂ ਨੂੰ ਪੱਠੇ ਵੀ ਪੈ ਗਏ ਸਾਰੇ, ਠੀਕ ਆ, ਅੰਦਰ ਸੁੱਕ ਸੁੱਕ ਵੀ ਪੈ ਗਈ ਬਾਈ, ਸਾਰਾ ਕੰਮ ਆਪਾਂ ਮੁਕੰਮਲ ਕਰਤਾ, ਠੀਕ ਆ। ਸੁੱਕ ਪਾਤੀ, ਪੱਠੇ ਪਾਤੇ, ਸਾਰਾ ਕੰਮ ਟੀਚਣ ਕੀਤਾ ਪਿਆ। ਇੱਧਰ ਵੀ ਓਕੇ ਦੀ ਰਿਪੋਰਟ ਆ, ਉੱਧਰ ਵੀ ਓਕੇ ਦੀ ਰਿਪੋਰਟ ਆ ਬਾਈ ਜੀ। ਇਹ ਸਹੀ ਪੰਜਾਹ ਮਿੰਟਾਂ ਦੇ ਵਿੱਚ ਕੰਮ ਕੀਤਾ। ਪੱਠੇ ਕੁਤਰਨੇ ਪਾਉਣੇ ਸਾਰਿਆਂ ਨੂੰ, ਘੱਟੋ ਘੱਟ ਛੇ ਥਾਈਂ ਪੱਠੇ ਪਾਉਣੇ ਹੁੰਦੇ ਬਾਈ, ਠੀਕ ਆ। ਤੇ ਕਬੂਤਰਾਂ ਦਾ ਵਿੱਚ ਪਾ ਕੇ ਵੀਹ ਕੁ ਮਿੰਟ ਕਬੂਤਰਾਂ ਦੇ ਟਿਕਾ ਕੇ ਦਾਣੇ ਪਾਉਣੇ, ਵੇਖਣੇ ਬਈ ਕਿਹੜਾ kabootar ਦਾਣੇ ਚੁਗਦਾ, ਕਿਹੜਾ ਨਹੀਂ ਚੁਗਦਾ, ਕਿਹੜਾ ਘੱਟ ਚੁਗਦਾ, ਹਨਾ। ਇਹ ਚੀਜ਼ ਦੀ ਵੀ ਨਿਗਾਹ ਰੱਖ ਕੇ ਬਾਈ ਜੀ ਇੱਕ ਘੰਟਾ ਵੀਹ ਮਿੰਟਾਂ 'ਚ ਸਣੇ ਜਾਨਵਰਾਂ ਨੂੰ ਦਾਣਾ ਪਾਣੀ ਤੇ ਸਣੇ ਬਾਈ ਪੱਠੇ, ਠੀਕ ਆ। ਸਾਰਾ ਕੰਮ ਬਾਈ ਇੱਕ ਘੰਟਾ ਵੀਹ ਮਿੰਟਾਂ 'ਚ ਹੋ ਜਾਂਦਾ। ਤੇ ਮਾਲਕ ਦੀ ਮਿਹਰ ਨਾਲ ਬਾਈ ਪਹਿਲਾਂ ਮੈਂ ਵੀ ਨਹੀਂ ਕਰਦਾ ਕੁਰਦਾ ਸੀਗਾ, ਠੀਕ ਆ। ਜਦੋਂ ਬੰਦੇ ਤੇ ਆਂਦੇ ਹੁੰਦੇ, ਜਦੋਂ ਦਾ ਮੇਰਾ ਬਾਪੂ ਗੁਜ਼ਰਿਆ ਬਾਈ, ਉਦੋਂ ਬਾਅਦ ਹੀ ਮੈਂ ਲੱਗਿਆ। ਖੇਤੀ ਦਾ ਤਾਂ ਮਾੜਾ ਮੋਟਾ ਬਾਈ ਮੈਂ ਕਰ ਲੈਂਦਾ ਸੀਗਾ, ਆ ਪਸ਼ੂਆਂ ਦਾ ਨਹੀਂ ਕਦੇ ਕੀਤਾ ਸੀ। ਮੇਰੀ ਮਾਤਾ ਕਹਿੰਦੀ ਸੀ ਪਸ਼ੂ ਵੇਚ ਦਿੰਦੇ ਆਪਾਂ, ਮੈਂ ਕਿਹਾ ਨਹੀਂ ਮੈਂ ਕਰੂੰਗਾ, ਪਸ਼ੂ ਨਹੀਂ ਵੇਚਣੇ, ਠੀਕ ਹੈ। ਤੇ ਮਾਲਕ ਦੀ ਮਿਹਰ ਨਾਲ ਬਾਈ ਠੀਕ ਆ, ਵਧੀਆ ਓਕੇ ਦੀ ਰਿਪੋਰਟ ਆ।
ਤੇ ਬਾਈ ਪਸ਼ੂਆਂ ਦੀ ਕੋਈ ਖਿਆਈ ਨਹੀਂ ਹੁੰਦੀ, ਠੀਕ ਆ, ਬੁੜੀਆਂ ਤੋਂ ਪ੍ਰੋਬਲਮ ਹੁੰਦੀ ਆ ਪਸ਼ੂਆਂ ਤੇ। ਤੇ ਬਾਈ ਜੀ ਸਾਰਾ ਕੰਮ ਨਿਬੇੜਤਾ ਆਪਾਂ ਇੱਧਰੋਂ, ਹੁਣ ਆਪਾਂ ਫ੍ਰੀ ਆ ਬਾਈ। ਹੁਣ ਆਪਾਂ ਰੇਹ ਮੰਗਾਉਣੀ ਆ, ਰੇਹ ਦਾ ਹੱਲ ਕਰਕੇ ਫਿਰ ਰੇਹ ਪਾਉਣੀ ਆ ਕਣਕ 'ਚ ਤੇ ਡੀਏਪੀ ਤੇ ਕੋਈ ਲੱਲੜ ਪੱਲੜ ਹੋਰ, ਕਿਉਂਕਿ ਕਣਕ ਬਾਈ ਆਪਣੀ ਉੱਠੀ ਨਹੀਂ, ਪਾਣੀ ਵੱਧ ਖੜਾ ਰਿਹਾ ਸੀ ਇਸ ਕਰਕੇ। ਠੀਕ ਆ ਬਾਈ। ਲਓ ਬਾਈ ਮਿੱਤਰੋ, ਆਹ kabootar ਫਿਰਦਾ ਜਿਹੜਾ ਇਹ ਨਿੰਮੇ ਦਾ, ਨਿੰਮੇ ਦਾ ਫੋਨ ਆਇਆ ਸੀ ਬਾਈ, ਆਪਾਂ ਲੱਗਦੇ ਸੀ ਨਹਾਉਣ ਤੇ, ਕਹਿੰਦਾ ਤੇਰੇ ਘਰ ਤੇ kabootar ਫਿਰਦਾ ਮੇਰਾ ਬਾਈ ਆ ਜਾਂਦਾ, ਇਹ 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 ਹੋ ਜਾਂਦਾ। ਹੋਰ ਸਵਾਰ ਕੇ ਫੋਕਸ ਕਰ ਲਾ, ਉਹ ਆ ਆ ਗਿਆ। ਇਹ ਨਿੰਮੇ ਦਾ ਬਾਈ ਬੱਚਾ, ਕਹਿੰਦਾ ਉੱਡ ਕੇ ਬੈਠਾ ਫਿਰ ਵੀ। ਮੈਂ ਕਿਹਾ ਬਾਈ ਜੀ ਲੰਮੇ ਗੇੜੇ ਉਖੜ ਜਾਂਦਾ kabootar, ਠੀਕ ਹੈ। ਤੇ ਵੈਸੇ ਭਾਲਦਾ ਤਾਂ ਛਤਰੀ ਆ ਇਹ, ਤੇ ਛਤਰੀ ਇਹਨੂੰ ਬਾਈ ਇੱਥੇ ਕਿੱਥੇ ਮਿਲਣੀ, ਉਹ ਕਿੱਥੇ ਉਹਦਾ ਘਰ ਤੇ ਕਿੱਥੇ ਆਪਣਾ, ਕਿੱਧਰ ਗਿਆ ਆ ਫਿਰਦਾ ਆ ਫਿਰਦਾ ਬਾਈ। ਲਓ ਬਾਈ ਮਿੱਤਰੋ, ਤੁਹਾਨੂੰ ਇੱਕ ਚੀਜ਼ ਵਿਖਾਵਾਂ। ਆਹ ਸਾਡੇ ਦੀ ਕੋਠੀ ਤੇ ਪਤਾ ਨਹੀਂ ਕੀ ਜਨੌਰ ਬੈਠਾ ਆ ਬੈਠਾ, ਪਤਾ ਨਹੀਂ ਕੀ ਸ਼ੈ ਆ ਇਹ, ਹੈ ਬੈਰੀ ਵਰਗਾ ਲੱਗਦਾ। ਤੇ ਲਓ ਬਾਈ ਮਿੱਤਰੋ, ਬਾਈ ਨਹਾ ਧੋ ਲਏ ਆ, ਪਸ਼ੂਆਂ ਨੂੰ ਹੋ ਗਏ ਵਿਹਲੇ ਬਾਈ ਜੀ, ਨਹਾ ਧੋ ਲਏ ਆ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹੁਣ ਆਪਾਂ ਬਾਈ ਜੀ ਚੱਲੇ ਆਂ ਗੁਰਦੁਆਰੇ, ਗੁਰਦੁਆਰਾ ਸਾਹਿਬ ਜਾ ਕੇ ਆ ਕੇ ਪਸ਼ੂ ਕਰ ਦਿਆਂਗੇ ਜਾਂ ਜਾਨਵਰ ਕਰ ਦਿਆਂਗੇ। ਤੇ ਮੇਰਾ ਭਰਾ ਬਣੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਕੱਲ੍ਹ ਨੂੰ ਬਾਈ ਕਣਕ 'ਚ ਮਟੀਰੀਅਲ ਪਾਉਣ ਨੂੰ ਮੰਗਾ ਲਿਆ, ਕੱਲ੍ਹ ਨੂੰ ਪਹਿਲਾਂ ਆਪਾਂ ਜਾਣਾ ਬਾਈ ਜੈਤੋ ਕੰਮ ਆ, ਜੈਤੋ ਤੋਂ ਆ ਕੇ ਫਿਰ ਆਪਾਂ ਰੇਹ ਪਾਵਾਂਗੇ। ਚਲੋ ਠੀਕ ਆ ਬਾਈ ਜੀ, ਬਾਈ ਬਣ ਕੇ ਬਲੌਗ ਨੂੰ ਪਿਆਰ ਦਿਆ ਕਰੋ, ਆਈਂ ਬਾਈ ਹੌਲੀ ਹੌਲੀ ਬਣਾਉਣ ਲੱਗਾਂਗੇ। ਤੇ ਚਲੋ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਭਰਾ ਬਣੇ ਜਿਹੜਾ ਬੰਦਾ ਵੀ ਵਲੌਗ ਵੇਖੂਗਾ ਲਾਈਕ ਜ਼ਰੂਰ ਕਰੇ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਚਲੋ ਮਾਤਾ ਵਰਗੀਆਂ ਧਾਰ ਕੱਢੀ ਜਾਂਦੀਆਂ ਬਾਈ, ਤੇ ਕੱਲ੍ਹ ਨੂੰ ਆ ਕੇ ਬੱਚੇ ਕੱਢਾਂਗੇ।